ਪਿਆਰ ਕੀ ਹੈ? ਪਿਆਰ ਕੀ ਹੋਣਾ ਚਾਹੀਦਾ? ਪਿਆਰ ਦਾ ਮਤਲਬ ਕੀ ਹੋਣਾ ਚਾਹੀਦਾ? ਪਿਆਰ ਦੀ ਪਰਿਭਾਸ਼ਾ ਕੀ ਹੋਣੀ ਚਾਹੀਦੀ ਹੈ? ਇਸ ਚੀਜ਼ ਦੇ ਬਾਰੇ ਜੇ ਅਗਰ ਆਪਾਂ ਸੋਚਾਂਗੇ, ਵਿਚਾਰਾਂਗੇ, ਤਾਂ ਪਿਆਰ ਵਿਚਾਰ ਦੇ ਵਿੱਚ ਨਹੀਂ ਆ ਸਕਦਾ, ਦਿਮਾਗ ਦੇ ਵਿੱਚ ਨਹੀਂ ਆ ਸਕਦਾ। ਭਾਵਨਾਵਾਂ ਦੇ ਵਿੱਚ ਪਿਆਰ ਆਉਂਦਾ ਹੈ। ਅੰਦਰੋਂ ਪਿਆਰ ਫੁੱਟਦਾ ਹੈ, ਅੰਦਰੋਂ ਵੈਰਾਗ ਫੁੱਟਦਾ ਹੈ। ਵੈਰਾਗ ਨੂੰ ਹੀ ਪਿਆਰ ਕਹਿੰਦੇ ਹੈ। ਇਹ ਵੈਰਾਗ ਕਿਵੇਂ ਫੁੱਟਦਾ ਹੈ, ਕਿਸ ਤਰੀਕੇ ਨਾਲ ਫੁੱਟਦਾ ਹੈ, ਕਿਵੇਂ ਇਹਦੀ ਪਰਿਭਾਸ਼ਾ ਬਣਦੀ ਹੈ, ਇਸ ਬਾਰੇ ਆਪਾਂ ਅੱਜ ਵਿਚਾਰਾਂਗੇ ਤੇ ਸੋਚਾਂਗੇ। ਹਾਲਾਂਕਿ ਸੋਚਣ ਤੇ ਵਿਚਾਰਨ ਨਾਲ ਕਦੇ ਵੀ ਕੁਝ ਨਹੀਂ ਹੋਇਆ। ਜੋ ਕੁਝ ਵੀ ਹੁੰਦਾ ਹੈ, ਆਪ ਜੀ ਦੀ ਭਾਵਨਾ ਨਾਲ ਹੀ ਹੋਣਾ ਹੈ। ਆਪ ਇਸ ਚੀਜ਼ ਨੂੰ ਸਮਝੋ ਜੇ ਭਾਵਨਾ ਆਪਣੇ ਬੱਚਿਆਂ ਨੂੰ ਆਪਾਂ ਅੱਜ ਸਿਖਾ ਰਹੇ ਹਾਂ ਕਿ ਇਹ ਆਪਣਾ ਗੁਰੂ ਹੈ, ਇਸ ਦੇ ਅੱਗੇ ਆਪਾਂ ਮੱਥਾ ਟੇਕਣਾ ਹੈ, ਇਹ ਆਪਣਾ ਧਰਮ ਹੈ, ਇਹ ਫਲਾਨਾ ਹੈ, ਇਹ ਤਿਕੜਾ ਹੈ। ਇਸ ਤਰੀਕੇ ਨਾਲ ਸਿਖਾਉਂਦਿਆਂ ਸਿਖਾਉਂਦਿਆਂ ਆਪਾਂ ਬੱਚਿਆਂ ਨੂੰ ਜੜਤਾ ਬਣਾ ਦਿੱਤਾ। ਉਹਨਾਂ ਨੇ ਜੜਤਾ ਪਕੜ ਲਈ ਕਿ ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਮੁਸਲਮਾਨ ਹਾਂ, ਮੈਂ ਈਸਾਈ ਹਾਂ, ਮੈਂ ਪਾਦਰੀ ਹਾਂ, ਮੈਂ ਫਲਾਨਾ ਹੈ, ਮੈਂ ਤਿਕੜਾ ਹਾਂ। ਉਹਨਾਂ ਚੀਜ਼ਾਂ ਦੀਆਂ ਇਹਨਾਂ ਨੇ ਜੜ੍ਹਾਂ ਫੜ ਲਈਆਂ, ਮਾਨਵ ਨੇ ਜੜ੍ਹਾਂ ਫੜ ਲਈਆਂ। ਆਪਣੇ ਮਾਂ ਬਾਪ ਨੇ ਆਪਣੇ ਨੂੰ ਸਿਖਾਤਾ ਅਤੇ ਆਪਾਂ ਆਪਣੇ ਬੱਚਿਆਂ ਨੂੰ ਸਿਖਾ ਰਹੇ ਹਾਂ। ਕਿਸੇ ਦੇ ਅੰਦਰੋਂ ਕੋਈ ਭਾਵਨਾ ਨਹੀਂ ਫੁੱਟ ਰਹੀ, ਕਿਸੇ ਦੇ ਅੰਦਰੋਂ ਕੋਈ ਵਿਚਾਰ ਨਹੀਂ ਫੁੱਟ ਰਹੇ। ਬਹੁਤ ਵਿਰਲੇ ਹੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਸਿੱਧਾ ਗਿਆਨ ਆਕਾਸ਼ ਗੰਗਾ ਤੋਂ ਉਤਰਦਾ ਹੈ, ਪਿਆਰ ਆਕਾਸ਼ ਗੰਗਾ ਤੋਂ ਉਤਰਦਾ ਹੈ। ਜਿਵੇਂ ਕਿ ਮੈਂ ਆਪਣੇ 'ਤੇ ਲਾ ਕੇ ਦੱਸਦਾ ਹਾਂ, ਬਹੁਤ ਚਿਰ ਪਹਿਲਾਂ ਤੱਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੈਂ ਹਾਜ਼ਰ ਨਾਜ਼ਰ ਪਿਤਾ ਮੰਨਦਾ ਰਿਹਾ, ਪਰ ਮੈਂ ਮੰਨਦਾ ਰਿਹਾ, ਜਾਣਿਆ ਨਹੀਂ। ਮੈਂ ਮੱਥਾ ਟੇਕਦਾ ਰਿਹਾ, ਜਾ ਕੇ ਪਰਿਕਰਮਾ ਕਰਦਾ ਰਿਹਾ, ਚੜ੍ਹਾਵਾ ਚੜ੍ਹਾਉਂਦਾ ਰਿਹਾ, ਸੇਵਾ ਕਰਦਾ ਰਿਹਾ ਦਿਨ ਭਰ ਰਾਤ, ਪਰ ਉਸੇ ਸੇਵਾ ਦਾ ਕੁਛ ਮੈਨੂੰ ਫਲ ਵੀ ਮਿਲਿਆ। ਉਹ ਫਲ ਇਸ ਤਰੀਕੇ ਨਾਲ ਮਿਲਿਆ, ਧੀਰੇ ਧੀਰੇ ਸੇਵਾ ਕਰਦਿਆਂ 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 ਅੰਦਰੋਂ ਵਿਰਾਗ ਫੁੱਟਿਆ, ਵਿਰਾਗ ਨਾਲ ਪਿਆਰ ਫੁੱਟਿਆ। ਇਹ ਹੋਇਆ ਕਿਵੇਂ ਕਿ ਮੈਂ ਜਦ ਆਪਣਾ ਘਰ ਬਾਰ ਛੱਡ ਕੇ ਇੱਕ ਗੁਰਦੁਆਰਾ ਦੀ ਸ਼ਰਨ ਲਈ, ਗੁਰਦੁਆਰੇ ਦੀ ਸ਼ਰਨ ਦੇ ਵਿੱਚ ਜਾ ਕੇ ਤਕਰੀਬਨ ਇੱਕ ਸਾਲ ਤੱਕ ਪੂਰਾ ਬਿਤਾਇਆ। ਜਦੋਂ ਗੁਰੂ ਘਰ ਦੇ ਵਿੱਚ ਪੂਰਾ ਇੱਕ ਸਾਲ ਬਿਤਾਇਆ ਤਾਂ ਗੁਰੂ ਘਰ ਦੇ ਨਾਲ ਹੌਲੀ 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 ਜੋ ਮੈਂ ਮੰਨਤਾ ਕਰਦਾ ਸੀ, ਮੇਰੀ ਮੰਨਤਾ ਹੌਲੀ ਹੌਲੀ ਪਿਆਰ ਦੇ ਅੰਦਰ ਬਦਲ ਗਈ। ਮੈਨੂੰ ਹੌਲੀ ਹੌਲੀ ਜਿਵੇਂ ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੇ ਹੋਏ ਸ਼ਬਦਾਂ ਦੇ ਬੋਲ ਮੇਰੇ ਕੰਨਾਂ ਵਿੱਚ ਪਏ ਅਤੇ ਮੇਰੇ ਅੰਦਰ ਉਤਰੇ ਅਤੇ ਮੈਨੂੰ ਮਹਿਸੂਸ ਹੋਇਆ ਕਿ ਇਹ ਤਾਂ ਮੇਰੀ ਵੀ ਭਾਵਨਾ ਹੈ ਜੋ ਗੁਰੂ ਸਾਹਿਬ ਜੀ ਕਹਿ ਰਹੇ ਨੇ।
ਇਹ ਤਾਂ ਮੇਰੇ ਵੀ ਅੰਦਰੋਂ ਵਿਰਾਗ ਫੁੱਟਿਆ ਤੇ ਹੌਲੀ ਹੌਲੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਮੈਨੂੰ ਪਿਆਰ ਪੈ ਗਿਆ। ਪਿਆਰ ਦੀ ਪਰਿਭਾਸ਼ਾ ਇਹੀ ਹੈ, ਪਿਆਰ ਇਨਸਾਨ ਨੂੰ ਪੈਂਦਾ ਹੈ, ਪਰ ਆਪ ਨੂੰ ਖੁਦ ਨੂੰ ਪਿਆਰ ਪਵੇ, ਆਪ ਨੂੰ ਖੁਦ ਨੂੰ ਅੰਦਰੋਂ ਮਹਿਸੂਸ ਹੋਵੇ, ਅੰਦਰੋਂ ਫੀਲ ਹੋਵੇ, ਉਹਨੂੰ ਪਿਆਰ ਕਹਿੰਦੇ ਆ। ਨਾ ਕਿ ਤੁਸੀਂ ਬਾਹਰੋਂ ਚੁੱਪਚਾਪ ਕੁਝ ਸੁਣ ਲਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਪਿਆਰ ਕਰੋ, ਸੇਵਾ ਕਰੋ, ਸੰਭਾਲ ਕਰੋ। ਇਹ ਤੁਹਾਡੇ ਅੰਦਰੋਂ ਨਹੀਂ ਆਇਆ, ਤੁਸੀਂ ਸੁਣ ਲਿਆ, ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਸਿਖਾਤਾ ਤੇ ਆਪਾਂ ਆਪਣੇ ਬੱਚਿਆਂ ਨੂੰ ਸਿਖਾ ਰਹੇ ਹਾਂ। ਨਹੀਂ, ਜਿਵੇਂ ਜਿਵੇਂ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੇੜੇ ਬੈਠੋਗੇ, ਉਹਨਾਂ ਦੇ ਸ਼ਬਦ ਸੁਣੋਗੇ, ਜੋ ਉਹਨਾਂ ਨੇ ਖਸਮ ਦੀ ਬਾਣੀ ਉਚਾਰੀ ਹੈ, ਖਸਮ ਮਾਲਕ ਨੂੰ ਕਿਹਾ ਹੈ, ਆਕਾਸ਼ ਗੰਗਾ ਤੇ ਪੂਰੇ ਬ੍ਰਹਮੰਡ ਨੂੰ ਖਸਮ ਉਚਾਰਿਆ ਹੈ ਸੱਚੇ ਪਾਤਸ਼ਾਹ ਨੇ। ਧੁਰ ਕੀ ਬਾਣੀ ਦੱਸਿਆ ਹੈ ਉਹਨਾਂ ਨੇ, ਉੱਤੋਂ ਧੁਰੋਂ ਤੋਂ ਕਿਹਾ ਜੋ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੰਨੇ ਜਿੱਥੋਂ ਤੱਕ ਹੋ ਸਕੇ ਉਹਨਾਂ ਨੇ ਸ਼ਬਦਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਪਰੋ ਦਿੱਤੇ। ਦਸਾਂ ਪਾਤਸ਼ਾਹੀਆਂ ਤੋਂ ਜਿੱਥੋਂ ਤੱਕ ਮਹਾਰਾਜ ਦੇ ਜੋ ਅੰਦਰ ਜੋ ਪਰੋਏ ਹੋਏ ਸ਼ਬਦ ਨੇ, ਉਹ ਆਕਾਸ਼ ਗੰਗਾ ਤੋਂ ਉਤਰੇ ਹੋਏ ਸ਼ਬਦ ਨੇ ਤੇ ਮਹਾਰਾਜ ਨੇ ਜਿੱਥੋਂ ਤੱਕ ਹੋ ਸਕਿਆ ਉਹਨਾਂ ਨੂੰ ਭਾਸ਼ਾ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕੀਤੀ। ਸਭ ਕੁਝ ਮਹਾਰਾਜ ਲਿਖਣ ਤੋਂ ਬਾਵਜੂਦ ਉਹਨਾਂ ਨੇ ਅੰਤ ਕਰ ਦਿੱਤਾ ਕਿ ਅੱਜ ਤੋਂ ਬਾਅਦ ਜੇ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ, ਇਸ ਨੂੰ ਪੜ੍ਹ ਕੇ ਵੀ ਕਿਸੇ ਨੂੰ ਸੋਝੀ ਨਾ ਆਈ, ਕਿਸੇ ਦੇ ਅੰਦਰ ਪਿਆਰ ਨਾ ਫੁੱਟਿਆ, ਵੈਰਾਗ ਨਾ ਫੁੱਟਿਆ, ਭਾਵਨਾਵਾਂ ਨਾ ਜਾਗੀਆਂ, ਤਾਂ ਤੁਸੀਂ ਜਿੰਨੀਆਂ ਮਰਜ਼ੀ ਭਟਕਨਾਵਾਂ ਵਧਾਉਂਦੇ ਜਾਓ, ਜਿੰਨੇ ਮਰਜ਼ੀ ਗ੍ਰੰਥ ਲਿਖਦੇ ਜਾਓ, ਜਿੰਨੇ ਮਰਜ਼ੀ ਦੇਹਧਾਰੀ ਗੁਰੂ ਬਣਾਉਂਦੇ ਜਾਓ, ਉਹਦਾ ਕੋਈ ਫਾਇਦਾ ਨਹੀਂ। ਸਿਰਫ ਇੱਕ ਹੀ ਫਾਇਦਾ ਹੋ ਸਕਦਾ ਹੈ ਕਿ ਤੁਸੀਂ ਭੀੜ ਦੇ ਨਾਲ ਰਲ ਜਾਓਗੇ, ਭੀੜ ਦੇ ਨਾਲ ਤੁਹਾਡੀ ਵਾਹ ਵਾਹੀ ਹੋਣ ਲੱਗ ਜੂਗੀ ਤੇ ਤੁਸੀਂ ਇੱਕ ਆਪਣਾ ਸੰਗਠਨ ਬਣਾ ਲਓਗੇ, ਇੱਕ ਸਮੂਹ ਬਣਾ ਲਓਗੇ। ਜੇ ਅਗਰ ਆਪ ਨੇ ਸਮੂਹ ਤੋਂ ਟਲਣਾ ਹੈ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਲਿਖੇ ਹੋਏ ਕਿਸੇ ਇੱਕ ਸ਼ਬਦ 'ਤੇ ਵੀ ਅਟਕ ਕੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਲਿਖੇ ਹੋਏ ਇੱਕ ਸ਼ਬਦ 'ਤੇ ਅਟਕ ਕੇ ਵੀ ਤੁਸੀਂ ਬ੍ਰਹਮੰਡ ਨੂੰ ਪਾ ਸਕਦੇ ਹੋ। ਬ੍ਰਹਮੰਡ ਕਦੇ ਕਿਸੇ ਦਾ ਕੁਝ ਬਾਕੀ ਨਹੀਂ ਰੱਖਦਾ। ਤਾਂ ਗੁਰੂਆਂ ਨੇ ਸਾਰਾ ਕੁਝ ਉਹਦੇ ਵਿੱਚ ਉਚਾਰਨ ਕਰਕੇ ਉਹਨਾਂ ਨੇ ਅੰਤ ਲਿਖ ਦਿੱਤਾ ਸੀ ਕਿ ਅਗਰ ਹੁਣ ਵੀ ਕਿਸੇ ਨੂੰ ਅਕਲ ਨਹੀਂ ਆਈ ਤਾਂ ਇਹ ਤੋਂ ਬਾਅਦ ਕਿਸੇ ਨੂੰ ਅਕਲ ਆਉਣੀ ਵੀ ਨਹੀਂ। ਤੇ ਉਹਨਾਂ ਨੇ ਕਹਿਤਾ ਸੀ ਕਿ ਅੱਜ ਤੋਂ ਬਾਅਦ ਗੁਰੂ ਮਾਨਿਓ ਗ੍ਰੰਥ, ਕਿ ਜੇ ਤੁਸੀਂ ਕੁਝ ਪੁੱਛਣਾ ਹੈ, ਜੇ ਕੋਈ ਤੁਹਾਡੇ ਸਵਾਲ ਨੇ, ਆਪਾਂ ਗੁਰੂ ਕਿਉਂ ਬਣਾਉਣੇ ਆ? ਗੁਰੂ ਆਪਾਂ ਇਸ ਵਾਸਤੇ ਬਣਾਉਣੇ ਹਾਂ ਕਿ ਆਪਣੇ ਅੰਦਰ ਬਹੁਤ ਸਾਰੇ ਸਵਾਲ ਉੱਠਦੇ ਨੇ, ਉਹਨਾਂ ਸਵਾਲਾਂ ਦਾ ਜਵਾਬ ਭਾਲਦੇ ਹਾਂ ਆਪਾਂ, ਪਰ ਸਾਰੇ ਹੀ ਸਵਾਲਾਂ ਦਾ ਜਵਾਬ A to Z ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲਿਖਿਆ ਹੋਇਆ ਹੈ। ਉਹਨੂੰ ਤੁਸੀਂ ਸਹੀ ਤਰੀਕੇ ਨਾਲ ਸਮਝੋ ਜਾਂ ਸਹੀ ਵਿਆਖਿਆਕਾਰ ਨੇ ਉਹਨਾਂ ਕੋਲੋਂ ਸਮਝੋ। ਜੇ ਤੁਹਾਨੂੰ ਦੁਨਿਆਵੀ ਕੋਈ ਕੰਮਾਂ ਕਾਰਾਂ ਦੀ ਜ਼ਰੂਰਤ ਹੈ, ਦੁਨਿਆਵੀ ਤੋਂ ਆਕਾਸ਼ ਗੰਗਾ ਤੱਕ ਆਪਣੇ ਜੀਵਨ ਨੂੰ ਸਫਲ ਬਣਾਉਣ ਤੱਕ ਸਾਰੀਆਂ ਵਿਧੀਆਂ ਲਿਖੀਆਂ ਹੋਈਆਂ ਨੇ। ਦੁਨੀਆ ਦੇ ਵਿੱਚ ਕਿਵੇਂ ਵਿਚਰਨਾ ਹੈ ਤੇ ਰੱਬ ਨੂੰ ਕਿਵੇਂ ਪਾਉਣਾ ਹੈ, ਇਹ ਸਭ ਕੁਝ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆ ਜਾਂਦਾ ਹੈ। ਆਪਾਂ ਗੱਲ ਕੀਤੀ ਸੀ ਪਿਆਰ ਦੀ। ਪਿਆਰ ਕੀ ਹੈ? ਪਿਆਰ ਕਦੋਂ ਤੇ ਕਿਵੇਂ ਤੇ ਕਿਸ ਤਰੀਕੇ ਨਾਲ ਹੁੰਦਾ ਹੈ? ਸਰੀਰਾਂ ਦੇ ਪਿਆਰ ਬਹੁਤਾ ਚਿਰ ਨਹੀਂ ਚੱਲਦੇ। ਇੱਕ ਆਪ ਜੀ ਜਦ ਵੀ ਸੋਚੋਗੇ ਤਾਂ ਆਪ ਸੋਚੋਗੇ ਕਿ ਆਪ ਨੇ ਇਸ ਜੀਵਨ ਦੇ ਵਿੱਚ ਆਹ ਪਾ ਲਿਆ, ਉਹ ਪਾ ਲਿਆ, ਇਹ ਕਰ ਲਿਆ, ਉਹ ਕਰ ਲਿਆ, ਇਹ ਜੀਵਨ ਬੜਾ ਛੋਟਾ ਹੈ। ਜਿਵੇਂ ਜਿਵੇਂ ਤੁਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਜੀ ਦੇ ਨਾਲ ਜੁੜੋਗੇ, ਹੌਲੀ ਹੌਲੀ ਤੁਹਾਡੇ ਅੰਦਰ ਪਿਆਰ ਫੁੱਟੇਗਾ। ਐਟੋਮੈਟਿਕਲ ਹੀ ਤੁਹਾਨੂੰ ਮਹਾਰਾਜ ਨਾਲ ਪਿਆਰ ਹੋ ਜਾਏਗਾ, ਉਹਨਾਂ ਦੇ ਸ਼ਬਦਾਂ ਨਾਲ ਪਿਆਰ ਹੋ ਜਾਏਗਾ, ਉਹਨਾਂ ਦੇ ਉਚਾਰਨ ਕੀਤੇ ਹੋਏ ਮੁਖੋਂ ਨਿਕਲੇ ਹੋਏ ਉਹਨਾਂ ਦੇ ਵਚਨਾਂ ਨਾਲ ਪਿਆਰ ਹੋ ਜਾਏਗਾ। ਕਿਉਂਕਿ ਜੋ ਜੋ ਉਹ ਅੱਜ ਤੋਂ ਸਦੀਆਂ ਪਹਿਲਾਂ ਲਿਖ ਕੇ ਚਲੇ ਗਏ, ਉਹ ਚੀਜ਼ਾਂ ਹੁਣ ਤੁਹਾਡੇ ਸਰੀਰ ਦੇ ਵਿੱਚ ਹੌਲੀ ਹੌਲੀ ਘਟਣ ਲੱਗਣਗੀਆਂ ਜਦੋਂ ਤੁਸੀਂ ਅੰਤਰ ਧਿਆਨ ਹੋ ਕੇ ਬੈਠਣ ਲੱਗੋਗੇ, ਜਦੋਂ ਤੁਸੀਂ ਆਪਣੇ ਸਵਾਸ ਦੇ ਉੱਤੇ ਧਿਆਨ ਕਰੋਗੇ, ਆਪਣੇ ਹਾਰਟ ਦੀ ਧੜਕਣ 'ਤੇ ਧਿਆਨ ਕਰੋਗੇ, ਆਪਣੀਆਂ ਨਸਾਂ 'ਤੇ ਧਿਆਨ ਕਰੋਗੇ, ਹੌਲੀ ਹੌਲੀ ਆਪਣੇ ਲੀਵਰ 'ਤੇ ਧਿਆਨ ਜਾਏਗਾ, ਨਾਭੀ 'ਤੇ ਧਿਆਨ ਜਾਏਗਾ, ਨਾਭੀ ਤੋਂ ਜੋ ਕਾਮ ਵਾਸ਼ਨਾ ਦੇ ਛੇਦਰ ਨੇ ਉਹਨਾਂ 'ਤੇ ਧਿਆਨ ਜਾਏਗਾ, ਉਹਨਾਂ ਤੋਂ ਧਿਆਨ ਫਿਰ ਸਿੱਧਾ ਉੱਪਰ ਵੱਲ ਉੱਠੇਗਾ। ਜੋ ਉਹ ਐਨਰਜੀ ਉੱਪਰ ਵੱਲ ਉੱਠੇਗੀ ਤਾਂ ਤੁਹਾਨੂੰ ਐਟੋਮੈਟਿਕਲੀ ਹੀ ਗੁਰੂ ਮਹਾਰਾਜ ਜੀ ਦੇ ਕਹੇ ਹੋਏ ਵਚਨਾਂ 'ਤੇ ਅਮਲ ਹੋਣ ਲੱਗ ਜਾਏਗਾ ਅਤੇ ਤੁਹਾਡਾ ਦਿਲ ਕਰੇਗਾ ਕਿ ਮਹਾਰਾਜ ਨੂੰ ਜੱਫੀ ਪਾ ਕੇ ਰੋਵਾਂ। ਮਹਾਰਾਜ ਜੀ ਦੇ ਵਾਸਤੇ ਤੁਹਾਡੇ ਵੈਰਾਗ ਫੁੱਟਣਗੇ, ਅੱਖਾਂ ਵਿੱਚੋਂ ਅੱਥਰੂ ਐਟੋਮੈਟਿਕਲੀ ਆ ਜਾਣਗੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਆਪ ਜੀ ਦਾ ਪਿਆਰ ਪੈ ਜਾਵੇਗਾ। ਆਕਾਸ਼ ਗੰਗਾ ਦੇ ਵਿੱਚ ਜਿੰਨੀਆਂ ਵੀ ਪਵਿੱਤਰ ਰੂਹਾਂ ਨੇ, ਜਿੰਨੇ ਵੀ ਪਵਿੱਤਰ ਸੰਤ ਮਹਾਤਮਾ ਹੋਏ ਨੇ, ਸਾਰੇ ਤੁਹਾਡੇ ਕੰਨੀ ਵਹਿਣ ਲੱਗ ਜਾਣਗੇ ਜਦੋਂ ਤੁਸੀਂ ਇਕਾਗਰਤਾ ਨਾਲ ਬੈਠਣਾ ਸ਼ੁਰੂ ਕਰੋਗੇ। ਇਕਾਗਰਤਾ ਨਾਲ ਬੈਠਣ ਨਾਲ ਹੀ ਤੁਹਾਡੇ ਦਿਲ ਦੀਆਂ ਧੜਕਣਾਂ ਤੁਹਾਨੂੰ ਸੁਣਾਈ ਦੇਣਗੀਆਂ, ਤੁਹਾਡੀਆਂ ਹਾਰਟ ਬੀਟਾਂ ਤੁਹਾਨੂੰ ਸੁਣਾਈ ਦੇਣਗੀਆਂ।
ਤੁਹਾਨੂੰ ਸਭ ਕੁਝ ਅੰਦਰ ਹੀ ਹੁੰਦਾ ਹੋਇਆ ਸੁਣਾਈ ਦੇਗਾ। ਅੰਦਰ ਹੀ ਤੁਹਾਡੇ ਜਲ ਜਦੋਂ ਆਪ ਜੀ ਦੇ ਛੇਦਰਾਂ ਨੂੰ ਛੇਦਦੇ ਹੋਏ ਜਲ ਬਾਹਰ ਦੀ ਔਰ ਵਹੇਗਾ, ਜਦੋਂ ਪਸੀਨਾ ਆਏਗਾ ਤਾਂ ਤੁਹਾਨੂੰ ਉਹ ਤੱਕ ਵੀ ਸੁਣਾਈ ਦੇਗਾ। ਐਂ ਲੱਗੇਗਾ ਕਿ ਕੋਈ ਮਤਲਬ ਬਹੁਤ ਤਕੜੀ ਪਰਮਾਣੂ ਫਟ ਕੇ ਬਾਹਰ ਦੀ ਔਰ ਇੱਕ ਸਮੁੰਦਰ ਦੀ ਛੱਲ ਵਹੀ ਹੈ। ਇੱਕ ਇੱਕ ਪਸੀਨੇ ਦੀ ਬੂੰਦ ਤੁਹਾਨੂੰ ਦਿਖਾਈ ਦੇਣ ਲੱਗ ਜਾਏਗੀ। ਕਿੰਨੇ ਕਰੋੜਾਂ ਅਰਬਾਂ ਆਪਣੇ ਸਰੀਰ ਦੇ ਵਿੱਚ ਰੋਮ ਨੇ, ਸਾਰੇ ਰੋਮਾਂ ਦਾ ਹੌਲੀ ਹੌਲੀ ਆਪ ਜੀ ਨੂੰ ਧਿਆਨ ਪੈਣ ਲੱਗ ਜਾਏਗਾ ਤੇ ਗੁਰੂ ਸਾਹਿਬ ਨਾਲ ਆਪ ਜੀ ਦਾ ਪਿਆਰ ਹੋ ਜਾਏਗਾ। ਐਸੇ ਗੁਰੂ ਨਾਲ ਪਿਆਰ ਹੋ ਜਾਏਗਾ ਜਿਸ ਗੁਰੂ ਨੂੰ ਆਪ ਸਾਖਸ਼ਾਤ ਮੰਨਣ ਲੱਗ ਜਾਓਗੇ। ਹੁਣ ਆਪ ਜੀ ਸਾਖਸ਼ਾਤ ਕਿਉਂ ਨਹੀਂ ਮੰਨਦੇ? ਕਿਉਂਕਿ ਆਪ ਜੀ ਸਿੱਧੇ ਗਏ, ਗੁਰੂ ਘਰ ਗਏ, ਗੁਰਦੁਆਰੇ ਗਏ ਤੇ ਆਪ ਜੀ ਨੇ ਮੱਥਾ ਟੇਕਿਆ ਤੇ ਉਸ ਨੂੰ ਮੰਨ ਲਿਆ। ਉਸ ਨੂੰ ਮੰਨ ਜ਼ਰੂਰ ਲਿਆ ਆਪ ਜੀ ਨੇ, ਪਰ ਆਪ ਜੀ ਨੇ ਕਦੇ ਇਕਾਗਰਤਾ ਨਾਲ ਬੈਠਣੇ ਨਹੀਂ। ਐਵੇਂ ਹੀ ਬੈਠ ਜਾਇਆ ਕਰੋ, 10 ਮਿੰਟ, 20 ਮਿੰਟ, 15 ਮਿੰਟ, ਐਵੇਂ ਹੀ ਬਸ, ਕੁਛ ਵੀ ਨਹੀਂ ਕਰਨਾ, ਐਵੇਂ ਹੀ ਬੈਠਣਾ ਹੈ ਬਸ ਚੁੱਪਚਾਪ। ਸਾਰੀ ਦੁਨੀਆ ਨੂੰ ਸਾਈਡ 'ਤੇ ਕਰ ਦੇਣਾ, ਸਾਰੇ ਜੋ ਆਉਣ ਲੱਗੇ ਫੁਰਨੇ ਆ ਉਹਨਾਂ ਨੂੰ ਸਾਈਡ 'ਤੇ ਕਰ ਦੇਣਾ, ਸਾਰੇ ਵਿਚਾਰਾਂ ਨੂੰ ਸਾਈਡ 'ਤੇ ਕਰ ਦੇਣਾ, ਬਸ ਐਵੇਂ ਹੀ ਬੈਠਣਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਹੁਕਮਨਾਮਾ ਲੈਂਦੇ ਹਾਂ ਤੇ ਸਭ ਤੋਂ ਪਹਿਲਾਂ ਉਚਾਰਿਆ ਜਾਂਦਾ ਹੈ, ਸਭ ਤੋਂ ਪਹਿਲਾਂ ਸ਼ਬਦ ਆਉਂਦੇ ਨੇ, ਸੋ ਅਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁਖ ਜਾਏ। ਇਹਦੇ ਵਿੱਚ ਸਭ ਤੋਂ ਪਹਿਲਾ ਉਚਾਰਨ ਆਉਂਦਾ ਹੈ, ਸੋ ਅਟਲ ਗੁਰ ਸੇਵੀਏ ਅਹਨਿਸ ਸਹਿਜ ਸੁਭਾਏ। ਐਵੇਂ ਹੀ ਸਹਿਜ ਸੁਭਾਕੀ ਤੁਸੀਂ ਬੈਠ ਜਾਓ, ਬਸ ਐਵੇਂ ਹੀ। ਕੋਈ ਤੁਹਾਡੇ ਅੰਦਰ ਲਾਲਸਾ ਨਹੀਂ ਹੋਣੀ ਚਾਹੀਦੀ, ਕੋਈ ਕਾਮਨਾ ਨਹੀਂ ਹੋਣੀ ਚਾਹੀਦੀ, ਕੁਝ ਵੀ ਮੰਗਣਾ ਨਹੀਂ ਤੁਸੀਂ, ਕੁਝ ਵੀ ਇਹ ਨਹੀਂ ਕਹਿਣਾ ਕਿ ਮੇਰਾ ਇਹ ਸਵਾਰ ਦਿਓ ਜਾਂ ਮੇਰੇ ਕਾਰਜ ਸਵਾਰ ਦਿਓ ਜਾਂ ਮੇਰੀ ਕਾਇਆ ਨੂੰ ਹੀ ਸਵਾਰ ਦਿਓ। ਅੱਜ ਦਾਸ ਆਪ ਜੀ ਨੂੰ ਦੱਸਣਾ ਚਾਹੁੰਦਾ, ਦੋਨੇ ਗੁਰਦਿਆਂ ਦੇ ਵਿੱਚ ਕਾਫੀ ਟਾਈਮ ਤੋਂ ਪੱਥਰੀਆਂ ਨੇ, ਇਮਿਊਨਿਟੀ ਘੱਟ ਪੈਂਦੀ ਹੈ, ਲੀਵਰ ਨੂੰ ਸੋਜਨ ਆਉਂਦੀ ਹੈ। ਪਰ ਦਾਸ ਨੇ ਕਦੇ ਮਹਾਰਾਜ ਕੋਲੇ ਜਾ ਕੇ ਦੋਨੇ ਹੱਥ ਕਰ ਕਮਲ ਜੋੜ ਕੇ ਅਰਦਾਸ ਨਹੀਂ ਕੀਤੀ ਕਿ ਸੱਚੇ ਪਾਤਸ਼ਾਹ ਮੇਰੇ ਸਰੀਰ ਦੇ ਰੋਗ ਕੱਟ ਦੇ। ਮੈਨੂੰ ਪਤਾ ਹੈ ਕਿ ਇਹ ਸਰੀਰ ਬਹੁਤਾ ਚਿਰ ਨਹੀਂ, ਅੱਜ ਤੋਂ 100 ਸਾਲ ਪਹਿਲਾਂ ਨਾ ਕੋਈ ਮੈਨੂੰ ਜਾਣਦਾ ਸੀ ਤੇ ਨਾ ਅੱਜ ਤੋਂ 50-100 ਸਾਲ ਬਾਅਦ ਮੈਨੂੰ ਕੋਈ ਜਾਣੇਗਾ। ਜੇ ਕੋਈ ਜਾਣ ਵੀ ਲਵੇਗਾ ਤੇ ਕੰਧ ਉੱਤੇ ਤਸਵੀਰ ਟੰਗ ਦੇਗਾ, ਉਹ ਕੋਈ ਬਹੁਤ ਵੱਡੀ ਗੱਲ ਨਹੀਂ।
ਕੰਧਾਂ 'ਤੇ ਤਸਵੀਰਾਂ ਬਥੇਰਿਆਂ ਦੀਆਂ ਟੰਗੀਆਂ ਪਈਆਂ, ਕਰੋੜਾਂ ਦੀਆਂ ਟੰਗੀਆਂ ਪਈਆਂ, ਕੋਈ ਫਾਇਦਾ ਉਸ ਚੀਜ਼ ਦਾ? ਜਿਨ੍ਹਾਂ ਨੂੰ ਬੋਧ ਪ੍ਰਾਪਤ ਹੋਇਆ, ਉਹਨਾਂ ਦੀਆਂ ਤਸਵੀਰਾਂ ਨੂੰ ਅੱਜ ਆਪਾਂ ਪੂਜਾ ਕਰ ਰਹੇ ਹਾਂ, ਮੱਥੇ ਟੇਕ ਰਹੇ ਹਾਂ। ਪਰ ਜਿਨ੍ਹਾਂ ਨੇ ਇਹਨਾਂ ਨੂੰ ਮੱਥੇ ਟੇਕੇ ਹੈ, ਉਹਨਾਂ ਨੂੰ ਉਚਾਰਨ ਕੀ ਦੇ ਕੇ ਗਏ ਹੈ? ਜਿਨ੍ਹਾਂ ਦੀਆਂ ਫੋਟੋਆਂ ਆਪਾਂ ਲਾ ਕੇ ਰੱਖੀਆਂ, ਉਹਨਾਂ ਨੇ ਕਿਹਾ ਕਿ ਫੋਟੋ ਮੰਨਣੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਚੀਜ਼ ਮੰਨਣੀ ਨਹੀਂ, ਆਪ ਨੇ ਖੁਦ ਨੇ ਜਾਣਨਾ ਹੈ, ਆਪ ਨੇ ਖੁਦ ਨੇ ਬਸ ਐਵੇਂ ਹੀ ਬੈਠਣਾ ਹੈ, ਸਹਿਜ ਸੁਭਾਕੀ ਬੈਠਣਾ ਹੈ। ਉਸ ਤੋਂ ਬਾਅਦ ਆਪ ਜੀ ਨੂੰ ਦਰਸ਼ਨ ਉਸ ਗੁਰੂ ਦੇ ਹੋ ਜਾਣਗੇ। ਅਹਿਨਸ ਸਹਿਜ ਸੁਭਾਏ ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁਖ ਜਾਏ। ਫਿਰ ਆਪਣੇ ਆਪ ਹੀ ਗੁਰੂ ਦੇ ਦਰਸ਼ਨ ਹੋ ਜਾਣੇ ਨੇ ਤੇ ਆਪਣੇ ਆਪ ਹੀ ਉਹ ਗੁਰੂ ਨੇ ਆਪਣਾ ਜਨਮ ਮਰਨ ਕੱਟ ਦੇਣਾ ਹੈ। ਜਨਮ ਮਰਨ ਦੇ ਚੱਕਰਾਂ ਤੋਂ ਆਪਾਂ ਬਚ ਸਕਦੇ ਹਾਂ। ਬੜਾ ਮਨੁੱਖੀ ਜਨਮ ਅਨਮੋਲ ਹੈ। ਫੇਰ ਤੋਂ ਕਹਿਣਾ ਨਾ ਆਪਾਂ ਨੂੰ, ਮੇਰੀ ਅੱਜ ਉਮਰ 40 ਸਾਲ ਹੋ ਗਈ, 50 ਸਾਲ ਪਹਿਲਾਂ ਨਾ ਮੈਨੂੰ ਕੋਈ ਜਾਣਦਾ ਸੀ, ਨਾ ਹੀ 50 ਸਾਲ ਬਾਅਦ ਕੋਈ ਜਾਣੇਗਾ। ਇੰਨਾ ਲੰਮਾ ਖੇਲ ਹੈ ਨਹੀਂਗਾ, ਪਲ ਦਾ ਵੀ ਪਤਾ ਨਹੀਂਗਾ। ਅੱਜ ਹੁਣ ਇਸ ਵੀਡੀਓ ਨੂੰ ਸ਼ੂਟ ਕਰਦਿਆਂ ਹੋਇਆ ਵੀ ਮਰ ਸਕਦੇ ਹਾਂ। ਇੱਕ ਮਿੰਟ ਦੇ ਵਿੱਚ, ਇੱਕ ਸਕਿੰਟ ਦੇ ਵਿੱਚ ਇਹਨਾਂ ਪ੍ਰਾਣਾਂ ਨੇ ਸਰੀਰ ਤੋਂ ਅਲੱਗ ਹੋ ਜਾਣਾ ਹੈ। ਸੂਖਸ਼ਮ ਸਰੀਰ ਨੇ ਇਸ ਪੰਜ ਤੱਤ ਦੇ ਪੁਤਲੇ ਨੂੰ ਛੱਡ ਕੇ ਅਲੱਗ ਹੋ ਜਾਣਾ ਹੈ। ਉਸ ਨੂੰ ਤੁਸੀਂ ਅਲੱਗ ਰੋਜ਼ ਖੁਦ ਵੀ ਕਰ ਸਕਦੇ ਹੋ, ਖੁਦ ਵੀ ਤੁਹਾਡੇ ਅੰਦਰ ਇੰਨੀ ਸ਼ਮਤਾ ਹੈ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਜੇ ਆਪਾਂ ਗਾਥਾ ਦੇਖੀਏ ਤਾਂ ਉਹਨਾਂ ਅੰਦਰ ਦੇਖੋ ਕਿੰਨੀ ਸਕਸ਼ਮਤਾ ਸੀ। ਉਹਨਾਂ ਨੇ ਆਪਣੇ ਸੂਖਸ਼ਮ ਸਰੀਰ, ਉਹ ਤਾਂ ਇੱਕ ਚਲੋ ਅਵਤਾਰੀ ਪੁਰਸ਼ ਸਨ, ਉਹ ਤਾਂ ਕੁਝ ਵੀ ਕਰ ਸਕਦੇ ਨੇ, ਪਰ ਉਹਨਾਂ ਦੀ ਇੱਕ ਮਹਾਨਤਾ ਦੇਖੋ, ਉਹ ਆਪਣੇ ਸੂਖਸ਼ਮ ਸਰੀਰ ਨੂੰ ਆਪਣੇ ਪੰਜ ਤੱਤ ਦੇ ਪੁਤਲੇ ਤੋਂ ਅਲੱਗ ਕਰਕੇ ਤੇ ਉਹਨਾਂ ਨੇ ਆਨੰਦ ਨਾਲ ਦੇਖਿਆ ਇਸ ਘਟਨਾ ਨੂੰ ਕਿ ਹੇ ਸੱਚੇ ਪਾਤਸ਼ਾਹ, ਤੇਰਾ ਇਹੋ ਜਿਹਾ ਰੂਪ ਵੀ ਹੋ ਸਕਦਾ ਹੈ। ਕੋਈ ਥੱਲੇ ਅੱਗ ਲਾ ਰਿਹਾ ਹੈ, ਕੋਈ ਉੱਪਰ ਜਲਦਾ ਹੋਇਆ ਰੇਤ ਪਾ ਰਿਹਾ ਹੈ। ਮਹਾਰਾਜ ਨੇ ਮਿੱਠਾ ਕਰਕੇ ਉਹਨਾਂ ਦੇ ਭਾਣੇ ਨੂੰ ਮੰਨਿਆ, ਅਕਾਲ ਪੁਰਖ ਦੇ ਭਾਣੇ ਨੂੰ ਮੰਨਿਆ। ਖੁਦ ਹੀ ਉਹਨਾਂ ਨੇ ਆਪਣਾ ਸੂਖਸ਼ਮ ਸਰੀਰ, ਆਪਣੀ ਆਤਮਾ ਨੂੰ ਆਪਣੇ ਪੰਜ ਤੱਤ ਦੇ ਪੁਤਲੇ ਤੋਂ ਅਲੱਗ ਨਹੀਂ ਕੀਤਾ। ਉਹਨਾਂ ਨੇ ਭਾਈ ਸਤੀ ਦਾਸ ਤੇ ਭਾਈ ਮਤੀ ਦਾਸ ਦੇ ਵੀ ਉੱਪਰ ਇਹ ਘਟਨਾ ਵਾਪਰੀ ਤਾਂ ਉਹਨਾਂ ਦਾ ਵੀ ਸਰੀਰ, ਸੂਖਸ਼ਮ ਸਰੀਰ ਤੇ ਜੋ ਆਤਮਿਕ ਸਰੀਰ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਗੋਦ ਵਿੱਚ ਲਿਆ ਤੇ ਉਹਨਾਂ ਦਾ ਜੋ ਪੰਜ ਤੱਤ ਦਾ ਪੁਤਲਾ ਹੈ ਧਰਤੀ 'ਤੇ ਛੱਡ ਦਿੱਤਾ। ਧਰਤੀ 'ਤੇ ਆਪਾਂ ਜਦੋਂ ਆਪਣਾ ਪੰਜ ਤੱਤ ਦਾ ਪੁਤਲਾ ਧਰਤੀ 'ਤੇ ਰਹਿ ਜਾਂਦਾ ਹੈ, ਆਪਾਂ ਗੁਰੂ ਦੀ ਗੋਦ ਵਿੱਚ ਚਲੇ ਜਾਂਦੇ ਹਾਂ, ਤਾਂ ਉਸ ਟਾਈਮ ਭਲਾਂ ਦੀ ਥੱਲੇ ਆਪਾਂ ਨੂੰ ਅਗਨੀ ਭੇਟ ਕਰ ਦਿੱਤਾ ਜਾਵੇ, ਭਲਾਂ ਦਫਨਾ ਦਿੱਤਾ ਜਾਵੇ, ਕਿਸੇ ਤਰ੍ਹਾਂ ਦਾ ਵੀ ਕੁਝ ਵੀ ਕੋਈ ਕਰੀ ਜਾਵੇ ਆਪਣੇ ਸਰੀਰ ਨਾਲ, ਆਪਾਂ ਨੂੰ ਕੋਈ ਮਹਿਸੂਸ ਨਹੀਂ ਹੁੰਦਾ ਕਿਉਂਕਿ ਆਪਣੀ ਜੋ ਪਵਿੱਤਰ ਰੂਹ ਹੁੰਦੀ ਹੈ, ਆਪਣਾ ਜੋ ਸੂਖਸ਼ਮ ਸਰੀਰ ਹੁੰਦਾ ਹੈ, ਉਹ ਇਸ ਸਰੀਰ ਤੋਂ ਅਲੱਗ ਹੋ ਜਾਂਦਾ ਹੈ। ਇਹਦੇ ਵਿੱਚ ਦੇਖੋ ਕਿੱਡੀ ਕਰਾਮਾਤ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਥੇ ਧਰਤੀ 'ਤੇ ਰਹਿੰਦਿਆਂ ਹੋਇਆਂ ਆਪਣੀ ਆਤਮਾ ਨੂੰ ਆਪਣੇ ਸਰੀਰ ਤੋਂ ਅਲੱਗ ਕਰ ਲੈਂਦੇ ਸੀ।
ਉਹਨਾਂ 'ਤੇ ਕੋਈ ਕਿੰਤੂ ਪਰੰਤੂ ਨਹੀਂ ਮੈਂ ਕਰਦਾ, ਕੋਈ ਵਿਚਾਰ ਨਹੀਂ ਕਰਦਾ, ਕੋਈ ਸਵਾਲ ਨਹੀਂ ਕਰ ਸਕਦਾ, ਨਾ ਕੋਈ ਕਰ ਸਕਦਾ ਹੈ, ਕਿਉਂਕਿ ਉਹਨਾਂ ਦਾ ਜੋ ਵੀ ਬੜਾ ਹੀ ਬੜਾ ਹੀ ਵੱਡਾ ਉਹਨਾਂ ਦਾ ਦੇਣ ਹੈ ਇਸ ਧਰਤੀ ਨੂੰ, ਉਹਦੇ 'ਤੇ ਕਿੰਤੂ ਪਰੰਤੂ ਆਪਾਂ ਮਾਨਵ ਦੇ ਨਹੀਂ ਕਰ ਸਕਦੇ। ਪਰ ਉਹਨਾਂ ਦੀ ਇਸ ਸ਼ਕਤੀ ਨੂੰ ਸਲਾਮ ਕਰਦਿਆਂ ਹੋਇਆਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਕਰ ਸਕਦੇ ਹਾਂ ਕਿ ਹੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਹੇ ਸੱਚੇ ਪਾਤਸ਼ਾਹ, ਜਿਵੇਂ ਆਪ ਜੀ ਨੇ ਭਾਈ ਸਤੀ ਦਾਸ, ਭਾਈ ਮਤੀ ਦਾਸ ਨੂੰ ਗੋਦ ਵਿੱਚ ਲੈ ਲਿਆ ਸੀ, ਇਸੇ ਤਰੀਕੇ ਨਾਲ ਸੱਚੇ ਪਾਤਸ਼ਾਹ ਅਸੀਂ ਵੀ ਜਦੋਂ ਸਰੀਰ ਛੱਡ ਕੇ ਧਰਤੀ 'ਤੇ ਪੰਜ ਤੱਤ ਦਾ ਪੁਤਲਾ ਛੱਡ ਕੇ ਜਾਈਏ, ਸਾਡੇ ਵੀ ਜੋ ਰੂਹ ਹੈ ਉਸ ਨੂੰ ਸੱਚੇ ਪਾਤਸ਼ਾਹ ਆਪ ਜੀ ਗੋਦ ਵਿੱਚ ਲੈ ਲਿਓ ਜੇ, ਸਾਡਾ ਜਨਮ ਮਰਨ ਤੋਂ ਖਹਿੜਾ ਛੁਡਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।